ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Sara Boutique ਅੰਮ੍ਰਿਤਸਰ ਤੋਂ। ਅੱਜ ਮੈਂ ਤੁਹਾਨੂੰ ਪਲਾਜ਼ੋ ਦੀ cutting ਕਿਸ ਤਰ੍ਹਾਂ ਕਰਨੀ ਹੈ, ਇਸ ਬਾਰੇ ਦੱਸਣ ਲੱਗੀ ਹਾਂ। ਕਈ ਮੇਰੀਆਂ ਭੈਣਾਂ ਦੀ ਪ੍ਰੋਬਲਮ ਹੁੰਦੀ ਹੈ ਕਿ ਸਾਡੇ ਪਲਾਜ਼ੋ ਉੱਚੇ ਚੁੱਕੇ ਜਾਂਦੇ ਨੇ, ਸਾਡੀ ਫਿਟਿੰਗ ਪ੍ਰੋਪਰ ਸਹੀ ਨਹੀਂ ਬੈਠਦੀ। ਜੇ ਆਪਣੀ cutting ਸਹੀ ਹੋਏਗੀ ਤੇ ਉਸ ਤੋਂ ਬਾਅਦ ਆਪਣੀ ਸਟਿਚਿੰਗ ਸਹੀ ਹੋਏਗੀ। ਇਸ ਕਰਕੇ cutting ਕਰਨ ਲੱਗਿਆਂ ਸਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਇਸ ਬਾਰੇ ਤੁਹਾਨੂੰ ਅੱਜ ਅਸੀਂ ਸਾਰਾ ਦੱਸਾਂਗੇ ਤੇ ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਸਟੈਪ ਬਾਏ ਸਟੈਪ ਅਸੀਂ ਜੋ ਵੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਤੁਸੀਂ ਉਸ ਨੂੰ ਧਿਆਨ ਨਾਲ ਸੁਣਨਾ ਹੈ ਤੇ ਉਸ ਤੋਂ ਬਾਅਦ ਫਿਰ ਤੁਸੀਂ ਆਪਣੇ ਪਲਾਜ਼ੋ ਦੀ cutting ਕਰਕੇ ਦੇਖਣੀ ਹੈ। ਉਸ ਤੋਂ ਬਾਅਦ ਫਿਰ ਤੁਸੀਂ ਸਟਿਚ ਕਰੋਗੇ, ਤੁਹਾਡੀ ਜੋ ਵੀ ਪ੍ਰੋਬਲਮ ਹੋਣਗੀਆਂ ਸਭ ਸਹੀ ਹੋਣਗੀਆਂ। ਠੀਕ ਹੈ ਜੀ, ਆਜੋ ਆਪਾਂ ਤੁਹਾਨੂੰ ਦੱਸੀਏ ਕਿ ਪਲਾਜ਼ੋ ਦੀ cutting ਕਿਸ ਤਰ੍ਹਾਂ ਕਰਨੀ ਹੈ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੇ ਦੇਖੋ ਇਹ ਕਿਨਾਰੀ ਵਾਲਾ ਪਾਸਾ, ਠੀਕ ਹੈ, ਇਹਨੂੰ ਆਪਣੇ ਕੱਪੜੇ ਨੂੰ ਇੱਦਾਂ ਫੋਲਡ ਕਰਕੇ ਲਿਆ ਹੋਇਆ ਹੈ, ਠੀਕ ਹੈ। ਦੋਨੋਂ ਕਿਨਾਰੀਆਂ ਇੱਧਰਲੀ ਸਾਈਡ ਤੇ ਉੱਧਰਲੀ ਸਾਈਡ ਆਪਣੀ ਫੋਲਡ ਵਾਲੀ ਸਾਈਡ ਹੈ। ਇਸ ਤੋਂ ਬਾਅਦ ਇੱਥੋਂ ਉੱਪਰੋਂ 2.5 ਇੰਚ ਮਾਰਜਨ ਛੱਡਣਾ ਇਲਾਸਟਿਕ ਦੇ ਲਈ। ਇਹ ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ, ਜਿੰਨੀ ਕੁ ਤੁਹਾਡੀ ਇਲਾਸਟਿਕ ਦੀ ਚੌੜਾਈ ਹੋਵੇ ਉਸ ਹਿਸਾਬ ਨਾਲ ਆਪਾਂ ਇਹ ਉੱਪਰ ਮਾਰਜਨ ਛੱਡਣਾ। ਇਸ ਤੋਂ ਬਾਅਦ ਫਿਰ ਆਪਾਂ ਨੇ ਕਿਨਾਰੀ ਵਾਲੀ ਸਾਈਡ ਤੋਂ ਜਿੰਨੀ ਸਾਡੀ ਹਿੱਪ ਹੋਵੇ, ਜਿਸ ਤਰ੍ਹਾਂ ਤੁਹਾਡੀ ਹਿੱਪ 24 ਇੰਚ ਆ ਤੇ ਉਹਦਾ ਆਪਾਂ ਅੱਧ ਰੱਖਾਂਗੇ 12 ਇੰਚ, ਠੀਕ ਹੈ। ਹਾਂਜੀ, ਦੇਖੋ ਇੱਥੇ ਇਹਨਾਂ ਦੀ ਜੋ ਹਿੱਪ ਹੈਗੀ ਆ 22 ਇੰਚ, ਉਹਦਾ ਆਪਾਂ ਹਾਫ ਲੈ ਲਿਆ 11 ਇੰਚ ਤੇ ਫਿਰ ਇਹਦੇ ਵਿੱਚ ਆਪਾਂ ਨੇ 2 ਇੰਚ ਪਲੱਸ ਕਰਨਾ। ਔਰ ਉਸ ਤੋਂ ਬਾਅਦ ਫਿਰ ਜੋ ਸਾਡੀ ਆਸਨ ਦੀ ਥੱਲੇ ਡਾਊਨ ਲਾਈਨ ਕਰਨੀ ਆਪਾਂ ਨੇ, ਉਹ ਵੀ ਆਪਣਾ ਆਸਨ ਦਾ ਜਿੰਨੀ ਆਪਣੀ ਹਿੱਪ ਹੋਵੇ ਉਹਦਾ ਹਾਫ ਕਰਨਾ ਹੁੰਦਾ। ਜਿਸ ਤਰ੍ਹਾਂ ਹੁਣ ਇਹਨਾਂ ਦੀ 22 ਇੰਚ ਹਿੱਪ ਸੀ, ਠੀਕ ਹੈ, ਆਪਾਂ ਉਹਦਾ ਹੁਣ ਹਾਫ ਕਰਾਂਗੇ 11 ਇੰਚ ਤੇ। ਦੇਖੋ ਜੀ, 11 ਇੰਚ ਤੇ ਲੈ ਲਿਆ। ਤੇ ਇਸ ਤੋਂ ਬਾਅਦ ਫਿਰ ਜਿੰਨੀ ਆਪਣੀ ਪੱਟ ਦੀ ਫਿਟਿੰਗ ਹੈਗੀ ਆ, ਇਹਨਾਂ ਦੀ ਪੱਟ 12 ਇੰਚ ਤਿਆਰ ਨੇ, ਠੀਕ ਹੈ। 12 ਇੰਚ ਦਾ ਆਪਾਂ ਪੂਰਾ 12 ਲੈ ਲਿਆ ਤੇ 2 ਇੰਚ ਆਪਾਂ ਨੇ ਇਹ 'ਚ ਐਡ ਕਰਨਾ। ਇੱਥੋਂ ਤੁਸੀਂ 2 ਜਾਂ 2.5 ਇੰਚ ਵੀ ਐਡ ਕਰ ਸਕਦੇ ਹੋ, ਠੀਕ ਹੈ, ਇਹ ਤਾਂ ਆਪਣੀ ਮਰਜ਼ੀ ਹੈ। ਥੋੜ੍ਹੀ ਜਿਹੀ ਲੂਜ਼ਿੰਗ 'ਚ ਪਾਉਣਾ ਤੇ ਫਿਰ ਆਪਾਂ 2.5 ਇੰਚ, ਨਹੀਂ ਤਾਂ ਆਪਾਂ 2 ਇੰਚ ਤੁਸੀਂ ਐਡ ਕਰ ਸਕਦੇ ਹੋ। ਇਸ ਤੋਂ ਬਾਅਦ ਫਿਰ ਇੱਕ ਲਾਈਨ ਡਰਾ ਕਰਨੀ ਆ। ਇੱਥੋਂ ਕਾਰਨਰ ਤੋਂ ਆਪਾਂ ਨੇ 1.5 ਇੰਚ ਦਾ ਮਾਰਜਨ ਲੈਣਾ। 1.5 ਇੰਚ ਦੀ ਲਾਈਨ ਡਰਾ ਕਰਕੇ ਫਿਰ ਜਿੱਥੇ ਤੁਹਾਡੀ ਪੱਟ ਦੀ ਫਿਟਿੰਗ ਹੈਗੀ ਹੈ ਉੱਥੋਂ ਆਪਾਂ ਨੇ ਸਟਾਰਟ ਕਰਕੇ ਗੁਲਾਈ ਇਹ ਲਾਈਨ ਤੱਕ ਲੈ ਕੇ ਆਣੀ ਆ ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਆਹ ਵਾਲੀ ਲਾਈਨ ਦੇ ਨਾਲ ਇਹਨੂੰ ਮੈਚ ਕਰ ਦੇਣਾ।
ਔਰ ਇਸ ਤੋਂ ਬਾਅਦ ਫਿਰ ਦੇਖੋ ਜਿੰਨੀ ਆਪਣੀ ਲੈਂਥ ਹੈ, 2.5 ਇੰਚ ਦਾ ਮਾਰਜਨ ਆਪਾਂ ਨੇ ਇਲਾਸਟਿਕ ਲਈ ਛੱਡਿਆ। 2 ਜਾਂ 2.5 ਇੰਚ ਛੱਡ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ ਕਿ ਕਈ ਵਾਰ ਹੁੰਦਾ ਕਿ ਜ਼ਿਆਦਾ ਫੋਲਡ ਹੋ ਜਾਂਦਾ ਕੱਪੜਾ, ਇਸ ਕਰਕੇ ਥੋੜਾ ਖੁੱਲਾ ਡੁੱਲਾ ਕੱਪੜਾ ਮਾਰਜਨ 2.5 ਇੰਚ ਦਾ ਲੈ ਲਓ। ਤੇ 34 ਇਹਨਾਂ ਦੀ ਲੈਂਥ ਤਿਆਰ ਆ। ਦੇਖੋ ਜੀ, 34 ਦੇ ਵਿੱਚ ਆਪਾਂ ਨੇ 3 ਇੰਚ ਐਡ ਕਰਨਾ। 3 ਕਰ ਲਓ, 3.5 ਕਰ ਲਓ, ਤੁਹਾਡੇ ਫੋਲਡ ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨਾ ਅੰਦਰ ਫੋਲਡ ਕਰਦੇ ਹੋ, ਠੀਕ ਆ। ਇਹ ਪੈਂਟ ਵਾਲਾ ਪਲਾਜ਼ੋ ਆਪਾਂ ਨੇ cutting ਕਰ ਰਹੇ ਹਾਂ ਔਰ ਇਹਦੇ ਵਿੱਚ ਮੈਂ ਤੁਹਾਨੂੰ ਦੋ ਤਰੀਕੇ ਦੱਸਾਂਗੀ। ਦੇਖੋ, ਇੱਕ ਤਾਂ ਹੁੰਦਾ ਕਿ ਇਹ ਚੀਜ਼ ਤੋਂ ਆਪਾਂ ਨੇ ਜਿੰਨੀ ਆਪਣੀ ਪੱਟ ਦੀ ਚੌੜਾਈ ਲਈ ਆ, ਠੀਕ ਹੈ, ਇਹ ਹੁਣ ਆ ਗਿਆ ਜੀ 14.5, 14.5 ਦਾ ਆਪਾਂ ਅੱਧ ਕੀਤਾ 7.25। ਇੰਨਾ ਹੀ ਆਪਾਂ ਨੇ ਥੱਲੇ 7.25 ਤੇ ਕਿਨਾਰੀ ਤੋਂ 7.25 ਤੇ ਨਿਸ਼ਾਨ ਲਗਾਉਣਾ। 7.25 ਤੇ ਨਿਸ਼ਾਨ ਲਗਾਇਆ, ਠੀਕ ਹੈ। ਹੁਣ ਇਹ ਵਾਲੀ ਲਾਈਨ ਤੋਂ ਆਪਾਂ ਨੇ ਪੌਂਚਾ ਸਟਾਰਟ ਕਰਨਾ। ਜਿਸ ਤਰ੍ਹਾਂ ਹੁਣ ਇਹਨਾਂ ਦਾ ਪੌਂਚਾ ਹੈ 7 ਇੰਚ ਤਿਆਰ ਹੈ, ਠੀਕ ਹੈ। 3.5 ਆਪਾਂ ਨੇ ਇਧਰੋਂ ਲੈ ਲਿਆ, ਠੀਕ ਹੈ, 3.5 ਆਪਾਂ ਨੇ ਇਧਰੋਂ ਲੈ ਲਿਆ। ਇਹ ਆਪਣੀ ਤਿਆਰ ਦੀ ਨਿਸ਼ਾਨ ਲਗਾ ਲਿਆ ਆਪਾਂ ਨੇ। ਉਸ ਤੋਂ ਬਾਅਦ ਅੱਧਾ ਇੰਚ ਮਾਰਜਨ ਸਾਡੀ ਸਿਲਾਈ 'ਚ ਜਾਣਾ, ਠੀਕ ਹੈ। ਆ ਲਓ ਜੀ, ਅੱਧਾ ਇੰਚ ਮਾਰਜਨ, ਬਾਕੀ ਤੁਹਾਡਾ ਪੌਂਚਾ ਤਿਆਰ ਆ, ਠੀਕ ਹੈ। ਉਸ ਤੋਂ ਬਾਅਦ ਅਸੀਂ ਇੱਥੇ ਜੋ ਮਾਰਜਨ ਲੈਣਾ ਉਹ ਤੁਸੀਂ 1 ਜਾਂ 1.5 ਇੰਚ ਰੱਖ ਸਕਦੇ ਹੋ, ਜਿੰਨਾ ਤੁਸੀਂ ਮਾਰਜਨ ਅੰਦਰ ਰੱਖਣਾ ਚਾਹੁੰਦੇ ਹੋ, ਵੀ ਕੱਲ ਨੂੰ ਤੁਸੀਂ ਇਹ ਲੂਜ਼ ਕਰਨਾ ਹੋਵੇ ਤੇ ਤੁਸੀਂ ਕਰ ਸਕਦੇ ਹੋ। ਵੈਸੇ ਆਪਾਂ ਤਾਂ ਸਿਰਫ ਸਕੇਲ ਦਾ ਜਿੰਨਾ ਨਾਪ ਹੁੰਦਾ ਨਾ, ਇੰਨਾ ਹੀ ਆਪਾਂ ਨੇ ਇਹਦੀ ਚੌੜਾਈ ਲੈਣੀ ਹੁੰਦੀ ਹੈ, ਇੱਥੋਂ ਮਾਰਜਨ ਆਪਾਂ ਰੱਖਦੇ ਹਾਂ, ਠੀਕ ਆ। ਲਓ ਜੀ, ਹੁਣ ਤੁਸੀਂ ਇੱਥੇ ਤੁਹਾਡੀ ਲੈਂਥ ਤਿਆਰ ਹੋ ਜਾਣੀ ਹੈ, ਇਹ ਮਾਰਜਨ ਸੀ ਫੋਲਡ ਅੰਦਰ ਹੋ ਜਾਣਾ। ਇੱਥੇ ਆਹ ਵਾਲੀ ਮਾਰਕਿੰਗ ਤੇ ਰੱਖ ਕੇ ਸਕੇਲ ਮਾਰਜਨ ਵਾਲੀ ਇੱਥੇ ਤਾਂ ਆਪਣੀ ਸਿਲਾਈ ਆਏਗੀ ਤੇ ਆਹ ਮਾਰਜਨ ਵਾਲੀ ਲਾਈਨ ਤੇ ਸਕੇਲ ਰੱਖ ਕੇ ਲਾਈਨ ਡਰਾ ਕਰ ਲੈਣੀ ਹੈ। ਦੇਖੋ, ਠੀਕ ਹੈ। ਹੁਣ ਇਧਰੋਂ ਵੀ ਜਿਹੜਾ ਤੁਸੀਂ ਇਹ ਲਾਈਨ ਡਰਾ ਕੀਤੀ ਸੀ ਆਸਣ ਦੇ ਲਈ, ਆਸਣ ਡਾਊਨ ਕਰਨਾ ਸੀ ਆਪਾਂ ਨੇ, ਠੀਕ ਹੈ। ਇਹਦੀ ਬਿਲਕੁਲ ਸਿੱਧੀ ਇੱਕ ਲਾਈਨ ਡਰਾ ਕਰਨੀ ਆ ਔਰ ਸਕੇਲ ਨੂੰ ਇਹਦੇ ਬਿਲਕੁਲ ਸਾਹਮਣੇ ਰੱਖਣਾ, ਠੀਕ ਹੈ। ਔਰ ਇਧਰੋਂ ਵੀ ਜੋ ਆਪਾਂ ਮਾਰਜਨ ਲਿਆ ਸੀ, ਮਾਰਜਨ ਤੇ ਸਕੇਲ ਰੱਖ ਕੇ ਫਿਰ ਇਹਦੀ ਲਾਈਨ ਡਰਾ ਕਰਨੀ ਹੈ cutting ਲਈ। ਲਓ, ਔਰ ਇਹਦੇ ਵਿੱਚ ਇੱਕ ਆਪਣੇ ਹੋਰ ਵੀ ਗੱਲ ਦਾ ਧਿਆਨ ਰੱਖਣਾ ਹੈ, ਜੇ ਆਹ ਬਾਕਸ ਆਪਾਂ ਨੇ ਜੋ ਬਣਾਇਆ, ਠੀਕ ਹੈ, ਸਾਡੀ ਜੋ ਪੱਟ ਦੇ ਨਿਸ਼ਾਨ, ਠੀਕ ਹੈ, ਇਹ ਬਾਕਸ ਤੋਂ ਕਾਰਨਰ ਤੋਂ ਨਿਸ਼ਾਨ ਤੱਕ ਦੀ ਜੋ ਸਾਡੀ ਲੰਬਾਈ ਆ, ਉਹ 2 ਜਾਂ 2.5 ਇੰਚ ਜ਼ਰੂਰ ਹੋਣੀ ਚਾਹੀਦੀ ਆ। ਜੇ ਇਸ ਤੋਂ ਘੱਟ ਹੋਏਗੀ, 2 ਇੰਚ ਤੋਂ ਵੀ ਘੱਟ ਹੋਏਗੀ, ਤੇ ਸਾਡੇ ਜਦੋਂ ਉੱਠਣ ਬੈਠਣ ਲੱਗਿਆਂ ਸਾਡਾ ਪਲਾਜ਼ੋ ਫਟ ਜਾਂਦਾ, ਠੀਕ ਹੈ। ਇਹਨੂੰ ਕੋਸ਼ਿਸ਼ ਕਰਿਆ ਕਰੋ ਕਾਰਨਰ ਤੋਂ ਲੈ ਕੇ ਜੋ ਸਾਡੀ ਫਿਟਿੰਗ ਤੱਕ ਨਿਸ਼ਾਨ ਆ ਰਿਹਾ, 2 ਜਾਂ 2.5 ਇੰਚ ਦਾ ਆਣਾ ਹੀ ਆਣਾ ਚਾਹੀਦਾ। ਜਿਵੇਂ ਜਿਵੇਂ ਹੈਲਦੀ ਬੰਦੇ ਹੋਣਗੇ, ਉਹਨਾਂ ਦੀ ਜੋ ਇਹਦੀ ਆਹ ਚੀਜ਼ ਲੰਬਾਈ ਆ, ਇਹ ਜ਼ਿਆਦਾ ਹੋਵੇ, ਇਹ 3, 3.5 ਤੱਕ ਹੋ ਜਾਂਦੀ ਆ। ਔਰ ਇਹਦੇ ਵਿੱਚ ਇੱਕ ਹੋਰ ਵੀ ਚੀਜ਼ ਦਾ ਧਿਆਨ ਰੱਖਣਾ, ਜੋ ਇਹਦੀ ਸਾਈਡ ਸਿਲਾਈ ਆ, ਦੇਖੋ ਜੀ, ਇਹਦੀ ਨਾਲੀ ਵਾਲੀ ਸਿਲਾਈ ਹੈ, ਠੀਕ ਹੈ। ਇੱਥੇ ਆਪਾਂ ਫਿਟਿੰਗ ਕਰਾਂਗੇ। ਇਹਦੀ ਜੋ ਲੰਬਾਈ ਹੈ ਆਪਾਂ ਨੇ ਸਪੈਸ਼ਲੀ ਚੈੱਕ ਕਰਨੀ ਆ ਵੀ ਜਿੰਨੀ ਸਾਡੀ ਪਲਾਜ਼ੋ ਦੀ ਲੈਂਥ ਹੁੰਦੀ ਹੈ, ਉਹਦੇ ਨਾਲੋਂ ਜਿੰਨੀ ਲੈਂਥ ਹੈ, ਜਿਸ ਤਰ੍ਹਾਂ ਇਹਨਾਂ ਦੀ 34 ਇੰਚ ਲੈਂਥ ਤਿਆਰ ਕਰਨੀ ਹੈ, ਇਹਦੇ ਨਾਲੋਂ ਆਪਾਂ ਨੇ 10 ਜਾਂ 12 ਇੰਚ ਦੀ ਇਹ ਸਾਈਡ ਵਾਲੀ ਜਿਹੜੀ ਸਿਲਾਈ ਘੱਟ ਹੋਣੀ ਚਾਹੀਦੀ ਹੈ, ਠੀਕ ਹੈ। ਹੁਣ ਦੇਖੋ, ਜਿਸ ਤਰ੍ਹਾਂ ਇੰਚੀ ਟੇਪ ਨਾਲ ਮੈਂ ਤੁਹਾਨੂੰ ਨਾਪ ਕੇ ਦਿਖਾਉਂਦੀ ਆ। ਇੱਥੋਂ ਆਪਾਂ ਨੇ ਨਾਪਿਆ, ਠੀਕ ਹੈ, 22 ਇੰਚ ਇਹਦੀ ਲੈਂਥ ਆ ਰਹੀ ਹੈ, ਠੀਕ ਹੈ। ਇੱਥੋਂ ਆਪਾਂ ਨੇ ਫੋਲਡ ਕਰ ਦੇਣਾ, ਆਪਣੀ ਲੈਂਥ ਇੱਥੇ ਤੱਕ ਤਿਆਰ ਹੋ ਜਾਏਗੀ। 34 ਦੇ ਵਿੱਚੋਂ ਜੇ ਆਪਾਂ 10 ਇੰਚ ਘੱਟ ਕਰਦੇ ਹਾਂ ਤੇ 24 ਇੰਚ, ਇਹ 24 ਤੋਂ ਲੈ ਕੇ 22 ਇੰਚ ਤੱਕ ਤੁਹਾਡੀ ਇਹ ਲੰਬਾਈ ਤਿਆਰ ਹੋ ਜਾਣੀ ਚਾਹੀਦੀ ਆ। ਸਮਝ ਲਓ ਜਿਸ ਤਰ੍ਹਾਂ ਤੁਹਾਡੀ ਲੈਂਥ 34 ਤਿਆਰ ਆ, ਉਹਦੇ ਨਾਲੋਂ 10 ਤੋਂ ਲੈ ਕੇ 12 ਤੱਕ ਘੱਟ ਹੋਣੀ ਚਾਹੀਦੀ ਹੈ। ਜੇ ਇਸ ਤੋਂ ਵੀ ਘੱਟ ਹੋ ਗਈ, ਇਹ ਤੁਹਾਡੀ ਜੋ ਪਲਾਜ਼ੋ ਦੀ ਸਾਈਡ ਹੈ ਉਹ ਉੱਚੀ ਚੁੱਕੀ ਜਾਣੀ ਆ। ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਜੋ ਸਾਡੀ ਇਹ ਸਾਈਡ ਵਾਲੀ ਸਿਲਾਈ ਆ, ਲੈਂਥ ਨਾਲੋਂ 10 ਜਾਂ 12 ਦੇ ਵਿੱਚ ਵਿੱਚ ਘੱਟ ਹੋਣੀ ਚਾਹੀਦੀ ਹੈ। ਇਸ ਤੋਂ ਜ਼ਿਆਦਾ ਘੱਟ ਨਹੀਂ ਹੋਣੀ ਚਾਹੀਦੀ। ਸੋਚੋ ਜੀ 13 ਜਾਂ 14 ਘੱਟ ਹੋ ਜਾਵੇ, ਉਹ ਬਿਲਕੁਲ ਨਹੀਂ ਹੋਣੀ ਚਾਹੀਦੀ। 10 ਤੋਂ ਲੈ ਕੇ 12 ਤੱਕ ਹੀ ਹੋਣੀ ਚਾਹੀਦੀ ਹੈ, ਠੀਕ ਹੈ। ਫਿਰ ਇਹਦੀ ਇਹ ਤੁਸੀਂ ਇੱਕ ਵਾਰ ਚੈੱਕ ਜ਼ਰੂਰ ਕਰ ਲਿਆ ਕਰੋ ਵੀ ਇਹਦੀ ਕਿੰਨੀ ਇੰਚ ਲੰਬਾਈ ਤਿਆਰ ਹੁੰਦੀ ਹੈ। ਦੇਖੋ ਹੁਣ ਜੇ ਆਪਾਂ ਇਹਦੀ 10 ਇੰਚ ਘੱਟ ਹੋਵੇ ਤੇ 24 ਇੰਚ ਇਹਦੀ ਤਿਆਰ ਹੋ ਰਹੀ ਹੈ, ਤੇ ਇਹਦੇ ਵਿੱਚੋਂ ਜੇ 12 ਇੰਚ ਘੱਟ ਹੋਵੇ ਤੇ 22 ਇੰਚ ਤਿਆਰ ਹੋ ਰਹੀ ਹੈ। ਇਸ ਦਾ ਮਤਲਬ ਇਹ ਬਿਲਕੁਲ ਸਹੀ ਆਣੀ ਹੈ, ਬਿਲਕੁਲ ਉੱਪਰ ਨਹੀਂ ਚੁੱਕਿਆ ਜਾਣਾ। ਤੇ ਇਹਦੇ ਤੋਂ ਲੈਂਥ ਨਾਲੋਂ 12 ਇੰਚ ਇਹਦੀ ਲੰਬਾਈ ਘੱਟ ਹੈ, ਇੱਥੇ 12 ਇੰਚ ਘੱਟ ਆ ਰਹੀ ਹੈ, ਠੀਕ ਹੈ। ਇੱਕ ਇਹਦੇ ਵਿੱਚ ਹੋਰ ਵੀ ਹੈ, ਜੇ ਜਿਸ ਤਰ੍ਹਾਂ ਮੈਂ ਤੁਹਾਨੂੰ ਇਹਦਾ ਸੈਂਟਰ ਦਾ ਦੱਸਿਆ ਸੀ ਵੀ ਤੁਸੀਂ ਇਹਨਾਂ ਦੋਨਾਂ ਦਾ ਸੈਂਟਰ ਕੱਢ ਕੇ ਫਿਰ ਇਹਦਾ ਪੌਂਚੇ ਦਾ ਜੋ ਆਪਾਂ ਨੇ ਮਾਰਕਿੰਗ ਕਰਨੀ ਹੈ, ਸੈਂਟਰ ਕੱਢ ਕੇ ਕਰਨੀ ਹੈ, ਠੀਕ ਹੈ। ਇੱਕ ਤੇ ਇਹ ਤਰੀਕਾ ਹੋ ਗਿਆ। ਇਸ ਤੋਂ ਬਾਅਦ ਤੁਸੀਂ ਇੱਦਾਂ ਇਹ ਵੀ ਤਰੀਕਾ ਅਪਣਾ ਸਕਦੇ ਹੋ, ਤੁਸੀਂ ਸਾਈਡ ਤੋਂ ਸਿਰਫ 2.5 ਇੰਚ ਛੱਡ ਕੇ ਨਾ ਆਪਣਾ ਪੌਂਚਾ ਲੈ ਸਕਦੇ ਹੋ। ਜਿਸ ਤਰ੍ਹਾਂ ਹੁਣ ਦੇਖੋ, ਆਪਾਂ ਨੇ ਸੈਂਟਰ ਕੱਢ ਕੇ ਇਹਦੀ ਸਾਰੀ ਮਾਰਕਿੰਗ ਕੀਤੀ ਤੇ ਸਾਈਡ ਤੇ 3 ਇੰਚ ਆ ਰਿਹਾ, ਠੀਕ ਹੈ। ਤੁਸੀਂ ਵੈਸੇ ਵੀ ਜੇ ਸੈਂਟਰ ਕੱਟ ਨਹੀਂ ਕੱਢਣਾ, ਸਿਰਫ ਸਾਈਡ ਤੋਂ ਆਪਾਂ ਤੁਸੀਂ 2.5 ਇੰਚ ਛੱਡ ਦਿਓ। ਉਸ ਤੋਂ ਬਾਅਦ ਫਿਰ ਆਪਾਂ ਨੇ ਜਿੰਨਾ ਪੌਂਚਾ ਲੈਣਾ ਉਹ ਲੈ ਲਓ, ਠੀਕ ਹੈ। ਉਸ ਤੋਂ ਬਾਅਦ ਜੋ ਸਾਡਾ ਮਾਰਜਨ ਆਪਾਂ ਨੇ ਤੁਸੀਂ ਰੱਖਣਾ ਹੈ ਸਿਲਾਈ ਦੇ ਲਈ, ਉਹ ਤੁਸੀਂ ਰੱਖ ਸਕਦੇ ਹੋ। ਇਹ ਦੋ ਤਰੀਕੇ ਨੇ, ਇੱਕ ਤੇ ਸੈਂਟਰ ਕੱਢ ਕੇ ਜਾਂ ਫਿਰ ਬਸ ਸਾਈਡ ਤੋਂ ਤੁਸੀਂ ਸਿਰਫ 2.5 ਇੰਚ ਛੱਡ ਦਿਆ ਕਰੋ। 2.5 ਇੰਚ ਛੱਡ ਕੇ ਉਸ ਤੋਂ ਬਾਅਦ ਆਪਾਂ ਨੇ ਇਹਦਾ ਪੌਂਚਾ ਲੈਣਾ। ਇਸ ਸਾਈਡ ਤੋਂ ਆਪਾਂ ਨੇ ਨਹੀਂ ਕਟਿੰਗ ਕਰਨਾ, ਇਹ ਆਪਾਂ ਦੂਸਰੇ ਪੀਸ ਦੇ ਉੱਪਰ ਰੱਖ ਕੇ ਸਾਈਡ ਵਾਲੀ ਜੋ ਇਕੱਠੀ ਕਟਿੰਗ ਕਰਾਂਗੇ। ਬੈਕ ਵਾਲਾ ਜੋ ਪੱਲਾ ਹੁੰਦਾ ਹੈ, ਉਹ ਫਰੰਟ ਵਾਲੇ ਪੱਲੇ ਨਾਲੋਂ ਆਸਣ ਦੇ ਕੋਲੋਂ ਉਹਦਾ ਸਾਈਜ਼ 2 ਜਾਂ 2.5 ਇੰਚ ਵੱਡਾ ਹੁੰਦਾ, ਠੀਕ ਹੈ। ਉਹ ਵੀ ਉਹਦਾ ਰੀਜ਼ਨ ਇਹ ਹੈਗਾ ਕਿ ਜਦੋਂ ਆਪਣਾ ਪਲਾਜ਼ੋ ਉੱਚਾ ਚੁੱਕਿਆ ਜਾਂਦਾ ਹੈ, ਜੇ ਅਸੀਂ ਆਪਣੇ ਆਸਣ ਇੱਕੋ ਬਰਾਬਰ ਰੱਖਾਂਗੇ ਤੇ ਸਾਡਾ ਇਸ ਪਲਾਜ਼ੋ ਜੋ ਉੱਚਾ ਚੁੱਕਿਆ ਜਾਣਾ। ਇਸ ਕਰਕੇ ਬੈਕ ਵਾਲੇ ਸਾਈਡ ਦੀ ਜੋ ਆਸਣ ਦੀ ਲੰਬਾਈ ਹੈ, ਅਸੀਂ ਜ਼ਿਆਦਾ ਰੱਖਣੀ ਆ। ਜੇ ਕੋਈ ਜ਼ਿਆਦਾ ਹੈਲਦੀ ਬੰਦਾ ਹੈ, ਉਹਦੀ ਤੇ ਤੁਸੀਂ ਜਿਸ ਤਰ੍ਹਾਂ ਜਿਨ੍ਹਾਂ ਦੀ ਹਿੱਪ 25-26 ਤੋਂ ਸਟਾਰਟ ਹੋਵੇ, ਉਹਨਾਂ ਨੇ ਤੁਸੀਂ ਇੱਥੋਂ 3.5 ਇੰਚ ਛੱਡ ਕੇ ਫਿਰ ਇੱਥੇ ਪਲਾਜ਼ੋ ਫਰੰਟ ਵਾਲਾ ਪੀਸ ਰੱਖਣਾ, ਠੀਕ ਹੈ। ਵੈਸੇ ਨਾਰਮਲ ਤੁਸੀਂ 2.5 ਜਾਂ 3 ਇੰਚ ਰੱਖ ਸਕਦੇ ਹੋ, ਠੀਕ ਹੈ। ਆਪਾਂ ਹੁਣ ਇਹਦਾ 3 ਇੰਚ, ਇਹਨਾਂ ਦਾ ਨਾਰਮਲ, ਇਹਨਾਂ ਦੀ ਹਿੱਪ 22 ਇੰਚ ਹੈ ਤੇ ਇਹਨਾਂ ਦਾ ਆਪਾਂ ਨੇ 3 ਇੰਚ ਸਾਈਡ ਤੋਂ ਰੱਖਣਾ, ਸੌਰੀ, ਉੱਪਰੋਂ 3 ਇੰਚ ਦੀ ਲੰਬਾਈ ਜ਼ਿਆਦਾ ਰੱਖਣੀ ਆ। ਔਰ ਦੇਖੋ, ਫਰੰਟ ਵਾਲਾ ਪੀਸ ਆਪਾਂ ਨੇ ਬੈਕ ਵਾਲੇ ਪੀਸ ਦੇ ਉੱਪਰ ਇਦਾਂ ਹੀ ਸੈੱਟ ਕਰ ਲੈਣਾ। ਕਿਨਾਰੇ ਦੇ ਨਾਲ ਆਪਣੀ ਕਿਨਾਰੀ ਜੋੜ ਲੈਣੀ ਹੈ, ਠੀਕ ਆ। ਉੱਪਰੋਂ ਵੀ ਹੁਣ ਦੇਖੋ, ਆਪਾਂ ਨੇ 3 ਇੰਚ ਲੰਬਾਈ ਜ਼ਿਆਦਾ ਰੱਖਣੀ ਆ।
ਆ ਦੇਖੋ, 3 ਇੰਚ ਆਪਾਂ ਨੇ ਇਹਦੀ ਲੰਬਾਈ ਇਹਦੀ ਜ਼ਿਆਦਾ ਰੱਖੀ ਹੈ ਬੈਕ ਵਾਲੇ ਹਿੱਸੇ ਦੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਸਾਈਡ ਤੋਂ 2-2 ਇੰਚ ਦਾ ਮਾਰਜਨ ਲੈਣਾ। ਇਹ ਲਾਈਨ ਦੇ ਨਾਲ ਸਿੱਧੀ ਲਾਈਨ ਡਰਾ ਕਰ ਲੈਣੀ ਆ। ਸਾਈਡ ਤੋਂ 2-2 ਇੰਚ ਦਾ ਮਾਰਜਨ ਲੈਣਾ। ਫਿਰ ਇਹਨੂੰ ਗੁਲਾਈ ਦੇ ਦੇਣੀ ਆ। ਇਸ ਤੋਂ ਬਾਅਦ ਆਪਾਂ ਨੇ ਸਕੇਲ ਲੈ ਕੇ ਜਿੰਨੀ ਸਕੇਲ ਦੀ ਚੌੜਾਈ ਹੈ, ਬਸ ਇਹਦੇ ਨਾਲ ਤੁਸੀਂ ਇਦਾਂ ਰੱਖ ਲੈਣਾ ਫਰੰਟ ਪੀਸ ਦੇ ਨਾਲ। ਬੈਕ ਪੀਸ ਆਪਾਂ ਨੇ ਇੱਥੋਂ ਇੰਨਾ ਹੀ ਚੌੜਾਈ ਜ਼ਿਆਦਾ ਲੈਣੀ ਹੈ, ਠੀਕ ਹੈ। ਹੁਣ ਸਕੇਲ ਦੇ ਨਾਲ ਨਾਲ ਆਪਾਂ ਨੇ ਲਾਈਨ ਡਰਾ ਕਰਨੀ ਹੈ। ਇਸ ਤੋਂ ਬਾਅਦ ਜਿਸ ਤਰ੍ਹਾਂ ਵਿਛਿਆ ਹੋਇਆ ਉਦਾਂ ਹੀ ਵਿਛਿਆ ਰਹਿਣ ਦਿਓ ਤੇ 2.5 ਇੰਚ ਆਪਾਂ ਜੋ ਸਾਈਡ ਤੋਂ ਆਪਾਂ ਛੱਡੀ ਸੀ, ਠੀਕ ਹੈ। ਹੁਣ ਇਹਨਾਂ ਨੂੰ ਚਾਰੇ ਪੀਸਾਂ ਨੂੰ ਆਪਾਂ ਨੇ ਇਕੱਠੇ cutting ਕਰ ਦੇਣੀ ਆ। ਆ ਦੇਖੋ, ਇਹ ਫਰੰਟ ਪੀਸ ਆ ਆਪਣਾ ਤੇ ਬਾਕੀ ਆ ਸਕੇਲ ਜੋ ਆਪਾਂ ਨੇ ਐਕਸਟਰਾ ਜਾਂ ਸਕੇਲ ਜਿੰਨੀ ਆਪਾਂ ਮਾਰਕਿੰਗ ਕੀਤੀ ਆ, ਠੀਕ ਹੈ, ਇਹ ਉਹਦੀ ਮਾਰਕਿੰਗ ਆਪਾਂ ਨੇ ਕੀਤੀ ਆ। ਬਾਕੀ ਇਹ ਵੀ ਸਾਈਡ ਤੋਂ ਜੋ 2.5 ਇੰਚ ਥੱਲੋਂ ਲੈ ਕੇ, ਠੀਕ ਹੈ, ਇਹ ਲਾਈਨ ਦੇ ਨਾਲ ਆਪਾਂ ਨੇ ਸਕੇਲ ਰੱਖਣਾ ਤੇ ਇਹਦੀ ਮਾਰਕਿੰਗ ਸਾਈਡ ਤੋਂ ਕੀਤੀ ਹੈ। ਹੁਣ ਆ ਚਾਰੋਂ ਪੱਲੇ ਆਪਾਂ ਇਕੱਠੇ cutting ਕਰ ਦੇਣੇ ਨੇ। ਇਸ ਤੋਂ ਬਾਅਦ ਫਿਰ ਆ ਕਾਰਨਰ ਤੋਂ ਲੈ ਕੇ, ਠੀਕ ਹੈ, ਇੰਚੀ ਟੇਪ ਰੱਖੋ, 2 ਇੰਚ ਦਾ ਆਪਾਂ ਨੇ ਮਾਰਜਨ ਉੱਪਰ ਲਿਆ, ਠੀਕ ਹੈ। ਇਹਨੂੰ ਆਪਾਂ ਨੇ ਤਿਰਛੀ ਇੱਦਾਂ ਲਾਈਨ ਡਰਾ ਕਰ ਦੇਣੀ ਆ, ਠੀਕ ਹੈ। ਇਹ 3 ਇੰਚ ਮਾਰਜਨ ਸੀ, ਠੀਕ ਹੈ। ਆਹ ਸਾਡਾ ਫਰੰਟ ਵਾਲਾ, ਠੀਕ ਹੈ, ਇਹਦੇ ਨਾਲ ਆਪਾਂ ਨੇ 3 ਇੰਚ ਜ਼ਿਆਦਾ ਲਿਆ। ਇਹ ਸਾਈਡ ਤੋਂ ਬਰਾਬਰ ਹੋਣੀ ਚਾਹੀਦੀ ਹੈ ਤੇ ਇੱਥੋਂ ਆਪਾਂ ਨੇ 3 ਇੰਚ ਦੀ ਮਾਰਜਨ ਜ਼ਿਆਦਾ ਲੈਣਾ, ਠੀਕ ਹੈ। ਫਿਰ ਇਹਨੂੰ ਤਿਰਛੀ ਇੱਦਾਂ cutting ਕਰ ਦਿਓ।
ਠੀਕ ਹੈ, ਹੁਣ ਦੇਖੋ ਸਾਈਡ ਤੋਂ ਚਾਰੋਂ ਪੀਸ ਕਟਿੰਗ ਹੋ ਗਏ ਨੇ। ਠੀਕ ਹੈ, ਹੁਣ ਆਪਾਂ ਨੇ ਕੀ ਕਰਨਾ, ਫਰੰਟ ਵਾਲੇ ਪੀਸ ਨੂੰ ਖਿਸਕਾ ਕੇ ਜੋ ਆਪਣੇ ਬੈਕ ਦੀ ਮਾਰਕਿੰਗ ਕੀਤੀ ਹੈ ਉਹਦੇ ਨਾਲ ਮਿਲਾ ਦੇਣਾ। ਦੇਖੋ, ਹੁਣ ਆਪਾਂ ਨੇ ਇਹ ਚੀਜ਼ ਨੂੰ ਸੇਮ ਬਰਾਬਰ ਕਰ ਲਿਆ। ਇਹ ਦੋਨੋਂ ਸਾਈਡਾਂ ਆਪਣੀਆਂ ਫਰੰਟ ਔਰ ਬੈਕ ਦੀਆਂ ਸੇਮ ਹੋਣੀਆਂ ਚਾਹੀਦੀਆਂ ਨੇ, ਘੱਟ ਵੱਧ ਮਾਰਕਿੰਗ ਨਹੀਂ ਹੋਣੀ ਚਾਹੀਦੀ। ਇਹ ਚੀਜ਼ ਤੋਂ ਵੀ ਬਰਾਬਰ ਹੋਣੀ ਚਾਹੀਦੀ ਹੈ। ਠੀਕ ਹੈ, ਹੁਣ ਆ ਦੇਖੋ ਮਾਰਕਿੰਗ ਥੋੜੀ ਜਿਹੀ ਉੱਪਰ ਸੀ, ਇਸ ਕਰਕੇ ਆਪਾਂ ਨੇ ਫਰੰਟ ਵਾਲੇ ਹਿੱਸੇ ਨੂੰ ਔਰ ਬੈਕ ਵਾਲੇ ਹਿੱਸੇ ਨੂੰ ਬਰਾਬਰ ਕਰ ਦੇਣਾ। ਠੀਕ ਹੈ, ਫਿਰ ਆਪਾਂ ਨੇ ਇਹ ਚੀਜ਼ ਨੂੰ ਕਟਿੰਗ ਕਰਨੀ ਹੈ। ਇਸ ਤੋਂ ਬਾਅਦ ਪਾਕਟ ਦੀ ਆਪਾਂ ਕਟਿੰਗ ਕਰਾਂਗੇ। ਆ ਦੇਖੋ ਜੋ ਸਾਈਡ ਆਪਣੀ, ਇਹਦੇ ਵਿੱਚੋਂ ਪਾਕਟ ਨਿਕਲ ਆਣੀ ਆ। ਪਾਕਟ ਦੀ ਜੋ ਲੰਬਾਈ ਆ ਆਪਾਂ ਨੇ 13 ਇੰਚ ਲੈਣੀ ਆ। ਠੀਕ ਹੈ, ਤੇ 6 ਇੰਚ ਆਪਾਂ ਨੇ ਚੌੜਾਈ ਲੈਣੀ ਆ। ਠੀਕ ਹੈ, ਇਹ ਫੋਲਡ ਵਾਲੀ ਸਾਈਡ ਹੈ, ਇਹ ਓਪਨ ਵਾਲੀ ਸਾਈਡ। ਇੱਥੋਂ 11 ਜਾਂ 11.5 ਤੁਸੀਂ ਲੈ ਸਕਦੇ ਹੋ। ਠੀਕ ਹੈ, ਹੁਣ 11 ਓਪਨ ਵਾਲੀ ਸਾਈਡ ਤੋਂ ਆਪਾਂ ਨੇ 11 ਇੰਚ ਲੈਣਾ, 11 ਜਾਂ 11.5। ਠੀਕ ਹੈ, ਬੰਦ ਵਾਲੀ ਸਾਈਡ ਤੋਂ ਨਹੀਂ ਲੈਣਾ। ਫਿਰ ਇਹਨੂੰ 11 ਵਾਲੇ ਨਿਸ਼ਾਨ ਨੂੰ 13 ਵਾਲੇ ਨਿਸ਼ਾਨ ਨਾਲ ਆਪਾਂ ਨੇ ਮਿਲਾ ਦੇਣਾ। ਫਿਰ ਇੱਥੋਂ ਤਿਰਛੀ ਕਟਿੰਗ ਕਰ ਲੈਣੀ ਹੈ। ਠੀਕ ਹੈ, thank you ਜੀ। ਬਾਕੀ ਤੁਹਾਨੂੰ ਸਾਡਾ ਕਟਿੰਗ ਕਰਨ ਦਾ ਤਰੀਕਾ ਕਿਸ ਤਰ੍ਹਾਂ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।